ਦਾਲ sabji ਵਿੱਚ ਪਾਓ ਇਹ ਇੱਕ ਚੀਜ਼, ਖਾਣਾ ਖਾਂਦਿਆਂ ਹੀ ਪਚ ਜਾਵੇਗਾ, ਹਜਮ ਹੋ ਜਾਵੇਗਾ। ਜਦੋਂ ਵੀ ਅਸੀਂ ਕੋਈ ਦਾਲ sabji ਬਣਾਉਂਦੇ ਹਾਂ ਤਾਂ ਅਸੀਂ ਤਰ੍ਹਾਂ ਤਰ੍ਹਾਂ ਦੇ ਮਸਾਲੇ ਉਸ ਵਿੱਚ ਪਾਉਂਦੇ ਹਾਂ ਤਾਂ ਕਿ ਸਾਡੀ ਦਾਲ, ਸਾਡੀ sabji ਸਵਾਦ ਬਣੇ। ਤੇ ਅਸੀਂ ਦਾਲ sabji ਤਾਂ ਸਵਾਦ ਇਹਨਾਂ ਮਸਾਲਿਆਂ ਨਾਲ ਕਰ ਲੈਂਦੇ ਹਾਂ, ਬਣ ਜਾਂਦੀ ਹੈ, ਪਰ ਜਦੋਂ ਅਸੀਂ ਖਾਂਦੇ ਹਾਂ ਤਾਂ ਸਾਡੇ ਸੀਨੇ ਵਿੱਚ ਜਲਣ ਹੋਣ ਲੱਗਦੀ ਹੈ, ਪੇਟ ਵਿੱਚ ਗੈਸ ਬਣਦੀ ਹੈ, ਪੇਟ ਭਾਰਾ ਭਾਰਾ ਮਹਿਸੂਸ ਹੁੰਦਾ ਹੈ ਤੇ ਖਾਣਾ ਜਲਦੀ ਪਚਦਾ ਵੀ ਨਹੀਂ। ਫਿਰ ਇਹੋ ਜਿਹਾ ਕੀ ਕੀਤਾ ਜਾਵੇ, ਦਾਲ sabji ਵਿੱਚ ਇਹੋ ਜਿਹਾ ਕੀ ਪਾਇਆ ਜਾਵੇ ਕਿ ਖਾਣਾ ਖਾਂਦਿਆਂ ਹੀ ਪਚ ਜਾਵੇ, ਪੇਟ ਹਲਕਾ ਮਹਿਸੂਸ ਹੋਵੇ, ਗੈਸ ਨਾ ਬਣੇ, ਐਸਿਡਿਟੀ ਨਾ ਬਣੇ? ਤਾਂ ਆਪਾਂ ਅੱਜ ਗੱਲ ਕਰਦੇ ਹਾਂ ਇਸ ਬਾਰੇ। ਆਪਾਂ ਪਿਛਲੀ video ਵਿੱਚ ਵੀ ਦੱਸਿਆ ਸੀ ਕਿ ਅਜਵਾਇਣ ਖਾਣ ਦੇ ਨਾਲ ਗੈਸ ਨਹੀਂ ਬਣਦੀ, ਪੇਟ ਦੀਆਂ ਕਈ ਬਿਮਾਰੀਆਂ ਤੋਂ ਰਾਹਤ ਮਿਲਦੀ ਹੈ। ਤਾਂ ਅਸੀਂ ਇਸੇ ਅਜਵਾਇਣ ਨੂੰ ਹੀ ਤੜਕੇ ਵਿੱਚ ਪਾਉਣਾ ਹੈ। ਜਦੋਂ ਵੀ ਕੋਈ ਦਾਲ sabji ਬਣਾਉਣੀ ਹੈ ਤਾਂ ਅਜਵਾਇਣ ਨੂੰ ਤੜਕੇ ਵਿੱਚ ਪਾਓ, ਤਾਂ ਖਾਣਾ ਖਾਂਦਿਆਂ ਹੀ ਖਾਣਾ ਪਚ ਜਾਵੇਗਾ, ਗੈਸ ਨਹੀਂ ਬਣੇਗੀ, ਐਸਿਡਿਟੀ ਨਹੀਂ ਬਣੇਗੀ ਤੇ ਪੇਟ ਭਾਰਾ ਭਾਰਾ ਮਹਿਸੂਸ ਵੀ ਨਹੀਂ ਹੋਵੇਗਾ। ਪੇਟ ਨਾਲ ਜੁੜੀਆਂ ਕਈ ਬਿਮਾਰੀਆਂ ਤੋਂ ਰਾਹਤ ਦਿੰਦੀ ਹੈ ਅਜਵਾਇਣ। ਜੇਕਰ ਤੜਕੇ ਦੇ ਨਾਲ ਨਾਲ ਕੋਸੇ ਪਾਣੀ ਦੇ ਨਾਲ ਅੱਧਾ ਚਮਚ ਇਸ ਦਾ ਖਾਧਾ ਵੀ ਜਾਵੇ ਤਾਂ ਇਹ ਬਹੁਤ ਹੀ ਫਾਇਦਾ ਕਰਦੀ ਹੈ। ਪੇਟ ਦਰਦ ਤੋਂ ਛੁਟਕਾਰਾ ਦਿਵਾਉਂਦੀ ਹੈ, ਗੈਸ ਨਹੀਂ ਬਣਨ ਦਿੰਦੀ ਤੇ ਹੋਰ ਵੀ ਕਈ ਮੁਸ਼ਕਲਾਂ ਤੋਂ ਰਾਹਤ ਮਿਲਦੀ ਹੈ। ਇਸ ਲਈ ਅੱਜ ਤੋਂ ਹੀ ਤੜਕੇ ਵਿੱਚ ਅਜਵਾਇਣ ਪਾਉਣੀ ਸ਼ੁਰੂ ਕਰ ਦਿਓ। ਦਾਲ sabji ਤਾਂ ਸਵਾਦ ਬਣੇਗੀ ਹੀ, ਨਾਲ ਖਾਣੇ ਨੂੰ ਪਚਾਉਣ ਵਿੱਚ ਵੀ ਮਦਦ ਕਰੇਗੀ। ਅਜਿਹੀਆਂ ਹੀ ਜਾਣਕਾਰੀ ਵਾਲੀਆਂ video ਦੇਖਣ ਲਈ ਤੁਹਾਡਾ ਆਪਣਾ YouTube channel AWAAZ SACH DI ਉੱਪਰ ਅਪਲੋਡ ਨੇ। ਖੁਸ਼ ਰਹੋ, ਤੰਦਰੁਸਤ ਰਹੋ।